Waheguru ji ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਰਸਨਾ ਉਚਰੰਤ ਨਾਮੰ ਸ਼ਰਵਣੰ ਸੁਨੰਤ ਸ਼ਬਦ ਅੰਮ੍ਰਿਤ ਹੈ। ਜੋ ਪੁਰਖ ਪ੍ਰੀਤ ਰੂਪੀ ਰਸਨਾ ਜੀਭਾਂ ਨਾਲ ਪਰਮੇਸ਼ਰ ਦੇ ਨਾਮੰ ਕਹੀਏ ਨਾਮ ਨੂੰ ਉਚਰੰਤ ਉਚਾਰਦੇ ਹਨ ਅਤੇ ਸ਼ਰਧਾ ਤੇ ਵਿਸ਼ਵਾਸ ਰੂਪੀ ਸ਼ਰਵਣੰ ਕੰਨਾਂ ਨਾਲ ਜੀਵ ਇਸ ਦੀ ਏਕਤਾ ਵਾਲਾ ਅੰਮ੍ਰਿਤ ਹੈ, ਅੰਮ੍ਰਿਤ ਰੂਪ ਗੁਰਾਂ ਦੇ ਉਪਦੇਸ਼ ਨੂੰ ਸੁਨੰਤ ਸੁਣਦੇ ਹਨ। ਨਾਨਕ ਤਿਨ ਸਦ ਬਲਿਹਾਰਨੰ, ਨਾਨਕ ਤਿਨ ਸਦ ਬਲਿਹਾਰੰ ਜਿਨ੍ਹਾਂ ਧਿਆਨ ਪਾਰ ਬ੍ਰਹਮਣੈ, ਜਿਨ੍ਹਾਂ ਦੇ ਮਨ ਵਿੱਚ ਹਰ ਵਕਤ ਪਾਰ ਬ੍ਰਹਮਣੈ, ਪਾਰ ਬ੍ਰਹਮ ਦੇ ਸਰੂਪ ਦਾ ਧਿਆਨ ਚਿੰਤਨ ਖਿਆਲ ਲੱਗਾ ਹੈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਮੈਂ ਉਹਨਾਂ ਪੁਰਖਾਂ ਤੋਂ ਸਦ ਸੈਂਕੜੇ ਵਾਰੀ ਬਲਿਹਾਰੰ ਕੁਰਬਾਨ ਜਾਂਦਾ। ਹੱਬ ਕੂੜਾਵੇ ਕੰਮ ਇਕ ਸਸਾਈ ਬਾਹਰੇ। ਇਕਸ ਇੱਕ ਸਾਈਂ ਮਾਲਕ ਪਰਮੇਸ਼ਰ ਦੇ ਨਾਮ ਸਿਮਰਨ ਤੋਂ ਬਗੈਰ ਹੋਰ ਸਾਰੇ ਕੰਮ ਕਾਰਜ ਕੂੜਾਵੇ ਝੂਠੇ ਹਨ। ਨਾਨਕ ਸੇਈ ਧੰਨ ਜਿਨ੍ਹਾਂ ਪਿਰਹੜੀ ਸੱਚ ਸਿਓ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸੇਈ ਉਹ ਪੁਰਖ ਧੰਨਤਾ ਦੇ ਯੋਗ ਹਨ ਜਿਨ੍ਹਾਂ ਦੀ ਸੱਚੇ ਅਕਾਲ ਪੁਰਖ ਨਾਲ ਪਿਰਹੜੀ ਪ੍ਰੀਤੀ ਹੈ। ਪੌੜੀ। ਸਦ ਬਲਿਹਾਰੀ ਤਿਨਾ ਜੇ ਸੁਨਤੇ ਹਰ ਕਥਾ। ਅਸੀਂ ਉਹਨਾਂ ਪੁਰਖਾਂ ਤੋਂ ਸਦ ਸੈਂਕੜੇ ਵਾਰੀ ਸਦਾ ਸਦਾ ਬਲਿਹਾਰੀ ਕੁਰਬਾਨ ਜਾਂਦੇ ਹਾਂ ਜਿਹੜੇ ਪਰਮੇਸ਼ਰ ਦੀ ਪ੍ਰਾਪਤੀ ਵਾਲੀ ਅੰਮ੍ਰਿਤ ਰੂਪ ਕਥਾ ਨੂੰ ਸੁਣਦੇ ਹਨ। ਪੂਰੇ ਤੇ ਪ੍ਰਧਾਨ ਨਿਵਾਵਹਿ ਪ੍ਰਭ ਮੱਥਾ। ਉਹ ਪੁਰਖ ਇਸ ਲੋਕ ਵਿੱਚ ਪੂਰਨ ਅਤੇ ਕਾਮ ਆਦਿਕਾਂ ਨੂੰ ਜਿੱਤ ਕੇ ਪਰਲੋਕ ਵਿੱਚ ਪ੍ਰਧਾਨ ਮੁਖੀ ਹੋਏ ਹਨ, ਜੋ ਪ੍ਰਭ ਪਰਮੇਸ਼ਰ ਸਰੂਪ ਸਤਿਗੁਰਾਂ ਨੂੰ ਹਾਜ਼ਰ ਨਾਜ਼ਰ ਜਾਣ ਕੇ ਮਸਤਕ ਨਿਵਾਉਂਦੇ ਹਨ, ਭਾਵ ਧਰਤੀ ਤੇ ਸਿਰ ਰੱਖ ਕੇ ਮੱਥਾ ਟੇਕਦੇ ਹਨ। ਹਰ ਜਸ ਲਿਖੈ ਬੇਅੰਤ ਸੋਹੈ ਸੇ ਹੱਥਾ। ਜੋ ਪੁਰਖ ਆਪਣੇ ਹੱਥਾਂ ਨੂੰ ਸਫਲੇ ਕਰਨ ਲਈ ਹਰ ਪਰਮੇਸ਼ਰ ਦੇ ਜਸ ਕੀਰਤਨ ਨੂੰ ਕੀਰਤ ਨੂੰ ਬੇਅੰਤ ਅਨੰਤ ਕਰਕੇ ਲਿਖਦੇ ਆ, ਸੇ ਕਹੀਏ ਉਹ ਹੱਥਾ ਹੱਥ ਸ਼ੋਭਨੀਕ ਹਨ। ਉਹਨਾਂ ਪੁਰਖਾਂ ਦੇ ਨਿਸ਼ਕਾਮ ਕਰਮ ਰੂਪੀ ਹੱਥ ਸ਼ੋਭਨੀਕ ਹਨ ਜਿਹੜੇ ਹਿਰਦੇ ਰੂਪੀ ਕਾਗਜ਼ ਤੇ ਹਰੀ ਦੇ ਜਸ ਨੂੰ ਬੇਅੰਤ ਬੇਅੰਤ ਕਰਕੇ ਲਿਖਦੇ ਹਨ। ਚਰਨ ਪੁਨੀਤ ਪਵਿੱਤਰ ਚਾਲੈ ਪ੍ਰਭ ਪਥਾ।
ਉਹ ਚਰਨ ਪੈਰ ਪੁਨੀਤ ਪਵਿੱਤਰ ਤੋਂ ਪਵਿੱਤਰ ਹਨ, ਜਿਹੜੇ ਪ੍ਰਭ ਪਰਮੇਸ਼ਰ ਦੇ ਗਿਆਨ ਰੂਪੀ ਪਥਾ ਰਸਤੇ ਤੇ ਚਾਲਹਿ ਭਾਵ ਚੱਲਦੇ ਹਨ, ਪਰਮੇਸ਼ਰ ਦੇ ਸਤਸੰਗਤ ਰੂਪੀ ਰਸਤੇ ਦੇ ਵੱਲ ਚੱਲਦੇ ਹਨ। ਪਰਮੇਸ਼ਰ ਦੇ ਸਤਸੰਗਤ ਰੂਪੀ ਪਵਿੱਤਰ ਰਸਤੇ ਤੇ ਚੱਲਣੇ ਵਾਲੇ ਪੁਰਖ ਦੇ ਚਰਨ ਵੀ ਪਵਿੱਤਰ ਹਨ, ਉਹ ਚਰਨ ਪੂਜਨੀਕ ਹੋ ਗਏ ਹਨ। ਸੰਤਾਂ ਸੰਗ ਉਧਾਰ ਸਗਲਾ ਦੁਖ ਲੱਥਾ। ਸੰਤਾਂ ਮਹਾਤਮਾ ਜਨਾਂ ਦੀ ਸੰਗਤ ਕਰਨ ਵਾਲਿਆਂ ਪੁਰਖਾਂ ਦਾ ਸੰਸਾਰ ਸਮੁੰਦਰ ਤੋਂ ਉਧਾਰ ਹੋ ਜਾਂਦਾ ਹੈ ਤੇ ਜੰਮਣ ਮਰਨ ਅਗਿਆਨ ਆਦਿ ਦਾ ਵੀ ਸਾਰਾ ਦੁੱਖ ਕਸ਼ਟ ਲਹਿ ਜਾਂਦਾ ਹੈ। ਸ਼ਲੋਕ। ਭਾਵੀ ਉਦੋਤ ਕਰਣੰ ਹਰ ਰਮਣੰ ਸੰਜੋਗ ਪੂਰਨਹਿ। ਜਦੋਂ ਭਾਵੀ ਪਰਾਲਬਧ ਜੀਵਾਂ ਦੇ ਨਿਸ਼ਕਾਮ ਕਰਮਾਂ ਨੂੰ ਉਦੋਤ ਹੁੰਦਾ ਪ੍ਰਗਟ ਕਰਣੰ ਕਰਦੀ ਹੈ, ਉਸ ਵੇਲੇ ਪੂਰਨੈ ਪੂਰਨ ਮਹਾਂਪੁਰਖਾਂ ਦੇ ਸੰਜੋਗ ਮਿਲਾਪ ਕਰਕੇ ਪਰਮੇਸ਼ਰ ਦੇ ਨਾਮ ਰਮਣੰ ਉਚਾਰਨ ਦਾ ਸਮਾਂ ਮਿਲਦਾ ਹੈ। ਜਦੋਂ ਪਰਮੇਸ਼ਰ ਭਾਵੀ ਭਵਿੱਖਤ ਕਾਲ ਭਾਵ ਆਉਣ ਵਾਲੇ ਸਮੇਂ ਵਿੱਚ ਨਿਸ਼ਕਾਮ ਕਰਮ ਜਗਾਉਣਾ ਕਰੇਗਾ, ਤਾਂ ਪੂਰਨ ਮਹਾਤਮਾ ਦੇ ਸੰਜੋਗ ਕਰਕੇ ਪਰਮੇਸ਼ਰ ਦੇ ਨਾਮ ਉਚਾਰਨ ਦਾ ਸਮਾਂ ਮਿਲਦਾ ਹੈ। ਗੋਪਾਲ ਦਰਸ ਭੇਟੰ ਸਫਲ ਨਾਨਕ ਸੋ ਮਹੂਰਤ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਫੇਰ ਉਸ ਪੁਰਖ ਨੂੰ ਗੋਪਾਲ, ਗੋ ਪ੍ਰਿਥਵੀ ਦੇ ਪਾਲ ਪਾਲਕ ਪਰਮੇਸ਼ਰ ਦੇ ਸਰੂਪ ਦਾ ਦਰਸ ਦਰਸ਼ਨ ਭੇਟੰ ਮਿਲਦਾ ਭਾਵ ਪ੍ਰਾਪਤ ਹੁੰਦਾ ਹੈ। ਇਸ ਕਰਕੇ ਸੋ ਉਹ ਮਹੂਰਤ ਹੈ, ਦੋ ਘੜੀਆਂ ਦਾ ਸਮਾਂ ਸਫਲਾ ਹੁੰਦਾ, ਜੰਮਣ ਮਰਨ ਰੂਪ ਦੋ ਘੜੀਆਂ ਸਫਲ ਹੋ ਜਾਂਦੀਆਂ ਹਨ। ਕੀਮ ਨ ਸਕਾ ਪਾਏ ਸੁਖ ਮਿਤੀ ਹੂ ਬਾਹਰੇ। ਉਸ ਪਰਮੇਸ਼ਰ ਦੇ ਮਿਲਾਪ ਦੇ ਸੁੱਖ ਦਾ ਕੀਮ ਮੁੱਲ ਨਹੀਂ ਪਾਇਆ ਜਾ ਸਕਦਾ, ਗੁਣਾਂ ਦੀ ਕੀਮ ਕੀਮਤ ਨਹੀਂ ਪਾਈ ਜਾ ਸਕਦੀ, ਕਿਉਂਕਿ ਵਾਹਿਗੁਰੂ ਦੀ ਪ੍ਰਾਪਤੀ ਦਾ ਸੁੱਖ ਆਨੰਦ ਮਿਤੀ ਕਹੀਏ ਮਿਣਤੀ ਤੋਂ ਬਾਹਰੇ ਪਰਾ ਭਾਵ ਬਾਹਰ ਬਾਹਰ ਹੈ। ਨਾਨਕ ਸਾ ਵੇਲੜੀ ਪਰਵਾਣ ਜਿਤ ਮਿਲੰਦੜੋ ਮਾਪਿਰੀ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਸਾ ਉਹ ਵੇਲੜੀ ਸਮੇਂ ਦੀ ਘੜੀ ਪ੍ਰਵਾਣੀਕ ਸਫਲੀ ਹੁੰਦੀ ਹੈ, ਜਿਸ ਘੜੀ ਵਿੱਚ ਮਾ ਮੇਰਾ ਪਿਰੀ ਪਿਆਰਾ ਪ੍ਰੀਤਮ ਵਾਹਿਗੁਰੂ ਮਿਲੰਦੜੋ ਮਿਲ ਜਾਂਦਾ ਹੈ, ਪ੍ਰਾਪਤ ਹੋ ਜਾਂਦਾ ਹੈ। ਅੱਗੇ ਪੌੜੀ ਵਿੱਚ ਜਗਿਆਸਾ ਭਾਵਨਾ ਦੱਸ ਰਹੇ ਸਤਿਗੁਰੂ ਕਿਰਪਾ ਕਰ ਰਹੇ ਆ। ਪੌੜੀ। ਸਾ ਵੇਲਾ ਕਹੋ ਕੌਣ ਹੈ ਜਿਤ ਪ੍ਰਭ ਕਉ ਪਾਈ। ਹੇ ਸੰਤ ਜਨੋ, ਸਾ ਉਹ ਚਾਰ ਘੜੀਆਂ ਦਾ ਵੇਲਾ ਸਮਾਂ ਕਹੋ ਦੱਸੋ ਕੌਣ ਕਿਹੜਾ ਹੈ, ਜਿਸ ਵੇਲੇ ਚਿੱਤ ਜੋੜ ਕੇ ਪ੍ਰਭ ਪਰਮੇਸ਼ਰ ਨੂੰ ਪਾਈ ਪਾ ਲਈਏ। ਚਾਰੇ ਅੰਤঃਕਰਨ ਜਾਂ ਵੈਰਾਗ ਵਿਵੇਕ ਖੜ ਸੰਪਤੀ ਮੋਖ ਇੱਛਾ, ਚਾਰੇ ਸਾਧਨ ਸ਼ਰਵਣ ਮੰਨਣ ਨਿਧਿਆਸਣ ਤਤ ਤੁਅੰ ਦਾ ਸੰਸ਼ੋਧਨ ਚਾਰ ਘੜੀਆਂ ਦੀ ਨਿਆਈ ਬਣ ਜਾਣ ਤੇ ਪਾਰਬ੍ਰਹਮ ਪਰਮੇਸ਼ਰ ਨੂੰ ਪ੍ਰਾਪਤ ਕਰ ਲਈਏ।
ਸੋ ਮੂਰਤ ਭਲਾ ਸੰਜੋਗ ਹੈ ਜਿਤ ਮਿਲੈ ਗੁਸਾਈ। ਸੋ ਉਹ ਮੂਰਤ ਦੋ ਘੜੀਆਂ ਦਾ ਸਮਾਂ ਗੁਰਾਂ ਦੇ ਜੀਵ ਈਸ ਦੀ ਏਕਤਾ ਦੇ ਸੰਜੋਗ ਸੰਬੰਧ ਕਰਕੇ ਭਲਾ ਚੰਗਾ ਹੈ, ਜਿਸ ਸਮੇਂ ਵਿੱਚ ਗੁਸਾਈ ਪ੍ਰਿਥਵੀ ਦਾ ਮਾਲਕ ਪਰਮੇਸ਼ਰ ਮਿਲਦਾ ਹੈ। ਆਠ ਪਹਿਰ ਹਰ ਧਿਆਇ ਕੈ ਮਨ ਇਛ ਪੁਜਾਈ। ਆਠ ਅੱਠੇ ਪਹਿਰ ਪਰਮੇਸ਼ਰ ਦੇ ਨਾਮ ਨੂੰ ਚਿੱਤ ਦੀ ਚਿਤਵਣੀ ਦੁਆਰਾ ਧਿਆਉਣੇ ਕਰਕੇ ਮਨ ਦੀ ਇੱਛ ਮੁਰਾਦ ਪੂਰੀ ਕਰ ਲਈਦੀ ਹੈ। ਵੱਡੇ ਭਾਗ ਸਤਸੰਗ ਹੋਏ ਨਿਵ ਲਾਗਾ ਪਾਈ। ਵੱਡਿਆਂ ਭਾਗਾਂ ਕਰਕੇ, ਕਰਮਾਂ ਕਰਕੇ ਸਤ ਸਰੂਪ ਦੀ ਪ੍ਰਾਪਤੀ ਵਾਲੀ ਸਤਸੰਗਤ ਪ੍ਰਾਪਤ ਹੁੰਦੀ ਹੈ। ਇਸ ਕਰਕੇ ਪਰਮੇਸ਼ਰ ਦੇ ਗੁਣਾਂ ਨੂੰ ਗਾਉਣ ਵਾਲੀ ਸੰਗਤ ਦੇ ਮਨ ਦੇ ਮਾਣ ਤੇ ਤਨ ਦੇ ਤਾਣ ਵੱਲੋਂ ਨਿਵ ਝੁਕ ਕੇ ਪਾਈ ਚਰਨਾਂ ਨਾਲ ਲੱਗਣਾ ਕਰੀਏ। ਅਗਲੀ ਤੁਕ ਵਿੱਚ ਪਾਤਸ਼ਾਹ ਪਰਮੇਸ਼ਰ ਦੇ ਸਨਮੁਖ ਬੇਨਤੀ ਕਰਦੇ ਹਨ। ਮਨ ਦਰਸ਼ਨ ਕੀ ਪਿਆਸ ਹੈ ਨਾਨਕ ਬਲ ਜਾਈ। ਸਤਿਗੁਰੂ ਜੀ ਫਰਮਾਨ ਕਰਦੇ ਹਨ ਕਿ ਹੇ ਅੰਤਰਜਾਮੀ ਪਰਮੇਸ਼ਰ ਜੀ, ਸਾਡੇ ਮਨ ਹਿਰਦੇ ਵਿੱਚ ਆਪ ਜੀ ਦੇ ਦਰਸ਼ਨ ਦੀਦਾਰਾਂ ਦੀ ਪਿਆਸ ਇੱਛਾ ਲੱਗੀ ਹੋਈ ਹੈ। ਇਸ ਕਰਕੇ ਅਸੀਂ ਆਪ ਜੀ ਦੇ ਦਰਸ਼ਨਾਂ ਤੋਂ ਬਲ ਬਲਿਹਾਰ ਕੁਰਬਾਨ ਜਾਂਦੇ ਹਾਂ। ਸ਼ਲੋਕ। ਪਤਿਤ ਪੁਨੀਤ ਗੋਬਿੰਦਹਿ ਸਰਬ ਦੋਖ ਨਿਵਾਰਣਹਿ। ਜੋ ਗੋਬਿੰਦਹਿ ਪਰਮੇਸ਼ਰ ਪਤਿਤ ਪਾਪੀਆਂ ਨੂੰ ਪੁਨੀਤ ਪਵਿੱਤਰ ਕਰਨ ਵਾਲਾ ਹੈ ਅਤੇ ਸਰਬ ਸਾਰੇ ਜੰਮਣ ਮਰਨ ਆਦਿਕ ਦੇ ਸ਼ਬਦ ਸਪਰਸ਼ ਰੂਪ ਰਸ ਗੰਧ ਆਦਿਕ ਵਿਸ਼ਿਆਂ ਦੇ ਦੋਖ ਦੋਸ਼ਾਂ ਨੂੰ ਨਿਵਾਰਣ ਹੈ, ਨਿਵਰਤ ਕਰਨ ਵਾਲਾ ਹੈ। ਸਰਣ ਸੂਰ ਭਗਵਾਨਹਿ ਜਪੰਤ ਨਾਨਕ ਹਰ ਹਰ ਹਰੇ। ਜੋ ਭਗਵਾਨੈ ਖਟ ਭਗਾਂ ਸੰਪੰਨ ਪਰਮੇਸ਼ਰ ਗੁਰਾਂ ਦੁਆਰਾ ਸਰਣ ਓਟ ਵਿੱਚ ਆਇਆਂ ਦੀ ਕਾਮ ਕ੍ਰੋਧ ਆਦਿਕਾਂ ਤੋਂ ਜਮਾਂ ਤੋਂ ਰੱਖਿਆ ਕਰਨ ਲਈ ਸੂਰ ਸੂਰਬੀਰ ਹੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਉਸ ਪਾਪਾਂ ਦੇ ਹਰ ਹਾਰਕ ਸਾਰਿਆਂ ਨੂੰ ਚੇਤਨ ਸੱਤਾ ਰੂਪੀ ਹਰਿਆਵਲਤਾ ਦੇ ਕੇ ਹਰੇ ਕਰਨ ਵਾਲੇ ਹਰ ਪਰਮੇਸ਼ਰ ਦਾ ਨਾਮ ਜਪੰਤ ਜਪਿਆ ਕਰੋ। ਛੱਡਿਓ ਹੱਬ ਆਪ ਲੱਗੜੋ ਚਰਣਾ ਪਾਸ। ਜਿਸ ਪੁਰਖ ਨੇ ਆਪਣਾ ਹੱਬ ਸਾਰਾ ਆਪਾ ਭਾਵ ਅਰਥਾਤ ਹੰਕਾਰ ਤਿਆਗਿਆ ਹੈ, ਉਸ ਦਾ ਮਨ ਗੁਰਾਂ ਦੁਆਰਾ ਪਰਮੇਸ਼ਰ ਦੇ ਚਰਨਾਂ ਕਮਲਾਂ ਦੇ ਪਾਸ ਕੋਲ ਜਾ ਲੱਗੜੋ ਲੱਗਾ ਹੈ। ਨੱਠੜੋ ਦੁਖ ਤਾਪ ਨਾਨਕ ਪ੍ਰਭ ਪੇਖੰਦਿਆ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦੇ ਦਰਸ਼ਨ ਵੇਖਦਿਆਂ ਹੀ ਉਸ ਪੁਰਖ ਦਾ ਜੰਮਣ ਮਰਨ ਦਾ ਦੁੱਖ ਕਸ਼ਟ ਆਦਿ ਵਿਆਧੀ ਉਪਾਧੀ ਰੂਪ ਤਿੰਨੇ ਤਾਪ ਨੱਠੜੋ ਨਸ ਜਾਂਦੇ। ਅਗਲੀ ਪੌੜੀ ਵਿੱਚ ਪਰਮੇਸ਼ਰ ਦੇ ਸਨਮੁਖ ਬੇਨਤੀ ਕਰ ਰਹੇ ਸਤਿਗੁਰੂ ਪਾਤਸ਼ਾਹ ਜੀ। ਪੌੜੀ। ਮੇਲ ਲੈ ਹੋ ਦਇਆਲ ਢਹਿ ਪਏ ਦੁਆਰਿਆ।
ਹੇ ਦਇਆਲ ਦਇਆ ਦੇ ਆਲ ਘਰ ਪਰਮੇਸ਼ਰ, ਸਾਨੂੰ ਕਿਰਪਾ ਕਰਕੇ ਆਪਣੇ ਸਰੂਪ ਨਾਲ ਮੇਲਣਾ ਕਰੋ, ਕਿਉਂਕਿ ਅਸੀਂ ਆਪ ਜੀ ਦੇ ਸਾਧ ਸੰਗਤ ਰੂਪੀ ਦੁਆਰੇ ਤੇ ਆ ਕੇ ਢਹਿ ਪਏ, ਡਿੱਗ ਪਏ ਹਾਂ, ਗਿਆਨ ਰੂਪੀ ਦਰ ਵਿੱਚ ਸਥਿਤ ਹੋਏ ਹਾਂ। ਰਖ ਲੇਵਹੁ ਦੀਨ ਦਿਆਲ ਭ੍ਰਮਤ ਬਹੁ ਹਾਰਿਆ। ਹੇ ਦੀਨ ਗਰੀਬਾਂ ਦੇ ਦਇਆਲ ਦਇਆ ਕਰਨ ਵਾਲੇ ਪਰਮੇਸ਼ਰ, ਆਪ ਜੀ ਸਾਡੀ ਲੋਕ ਪਰਲੋਕ ਵਿੱਚ ਰੱਖਿਆ ਕਰ ਲਵੋ। ਸਾਡਾ ਮਨ ਜੂਨੀਆਂ ਵਿੱਚ ਭਰਮਦਾ ਹੋਇਆ ਬਹੁਤ ਹਾਰ ਗਿਆ ਹੈ। ਭਗਤ ਵਛਲ ਤੇਰਾ ਬਿਰਦ ਹਰ ਪਤਿਤ ਉਧਾਰਿਆ। ਹੇ ਹਰ ਪਰਮੇਸ਼ਰ ਜੀ, ਸ਼ਰਨ ਆਏ ਪਤਿਤ ਪਾਪੀਆਂ ਦਾ ਉਧਾਰਿਆ ਉਧਾਰ ਕਰਨਾ ਤੇ ਭਗਤ ਭਗਤੀ ਕਰਨ ਵਾਲੇ ਭਗਤ ਜਨਾਂ ਨਾਲ ਵਛਲ ਪਿਆਰ ਕਰਨਾ, ਇਹ ਤੇਰਾ ਤੁਹਾਡਾ ਬਿਰਦ ਪ੍ਰਣ ਧਰਮ ਹੈ। ਹੇ ਭਗਤਾਂ ਦੇ ਪਿਆਰੇ ਪਰਮੇਸ਼ਰ ਜੀ, ਸ਼ਰਨ ਆਏ ਪਤਿਤ ਪਾਪੀਆਂ ਦਾ ਉਧਾਰ ਕਰਨਾ ਤੁਹਾਡਾ ਬਿਰਦ ਧਰਮ ਹੈ। ਤੁਝ ਬਿਨ ਨਾਹੀ ਕੋਇ ਬਿਨਉ ਮੋਹਿ ਸਾਰਿਆ। ਹੇ ਪਰਮੇਸ਼ਰ ਜੀ, ਤੁਹਾਡੇ ਤੋਂ ਬਗੈਰ ਸਾਡੀ ਲੋਕ ਪਰਲੋਕ ਵਿੱਚ ਕੋਈ ਵੀ ਰੱਖਿਆ ਕਰਨ ਵਾਲਾ ਨਹੀਂ ਹੈ। ਇਸ ਲਈ ਆਪ ਮੇਰੀ ਬਿਨਉ ਬੇਨਤੀ ਨੂੰ ਸਾਰਿਆ ਸਾਰ ਦਿਓ, ਪੂਰੀ ਕਰੋ। ਕਰ ਗਹਿ ਲੇਹੁ ਦਇਆਲ ਸਾਗਰ ਸੰਸਾਰਿਆ। ਹੇ ਦਇਆਲ ਦਿਆਲੂ ਪਰਮੇਸ਼ਰ ਜੀ, ਆਪ ਜੀ ਕਿਰਪਾ ਕਰਕੇ ਸਾਡੇ ਮਨ ਰੂਪੀ ਕਰ ਹੱਥ ਨੂੰ ਗਹਿ ਪਕੜ ਕੇ ਸੰਸਾਰਿਆ ਸੰਸਾਰ ਸਮੁੰਦਰ ਤੋਂ ਬਾਹਰ ਮੁਕਤੀ ਰੂਪ ਕਿਨਾਰੇ ਤੇ ਕੱਢ ਲਵੋ। ਸ਼ਲੋਕ। ਸੰਤ ਉਧਰਣ ਦਇਆਲੰ ਸੰਤ ਉਧਰਣ ਦਇਆਲੰ ਆਸਰੰ ਗੋਪਾਲ ਕੀਰਤਨੈ। ਜਿਹੜੇ ਮਹਾਤਮਾ ਜਨ ਹਰ ਵਕਤ ਗੋਪਾਲ ਪ੍ਰਿਥਵੀ ਦੇ ਪਾਲਕ ਪਰਮੇਸ਼ਰ ਦੇ ਕੀਰਤਨ ਦੇ ਆਸਰੰ ਆਸਰੇ ਜਿਉਂਦੇ ਹਨ, ਉਹ ਸੰਤ ਮਹਾਤਮਾ ਜਨ ਦਿਆਲੰ ਦਿਆਲੂ ਪਰਮੇਸ਼ਰ ਦੇ ਉਧਰਣ ਉਧਾਰ ਦਿੱਤੇ ਹਨ। ਜਿਨ੍ਹਾਂ ਸੰਤ ਜਨਾਂ ਨੂੰ ਗੋਪਾਲ ਪਰਮੇਸ਼ਰ ਦੇ ਕੀਰਤਨ ਦਾ ਆਸਰਾ ਹੈ, ਉਹ ਹੋਰਨਾਂ ਜੀਵਾਂ ਨੂੰ ਵੀ ਦਿਆਲੂ ਪਰਮੇਸ਼ਰ ਦੇ ਕੀਰਤਨ ਦਾ ਆਸਰਾ ਦੇ ਕੇ ਸੰਸਾਰ ਸਮੁੰਦਰ ਤੋਂ ਉਧਾਰ ਦਿੰਦੇ ਆ। ਨਿਰਮਲੰ ਸੰਤ ਸੰਗੇਣ ਓਟ ਨਾਨਕ ਪਰਮੇਸ਼ਰੈ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜਿਨ੍ਹਾਂ ਸੰਤਾਂ ਜਨਾਂ ਨੇ ਕੇਵਲ ਇੱਕ ਪਰਮੇਸ਼ਰੈ ਪਰਮੇਸ਼ਰ ਦੀ ਓਟ ਟੇਕ ਫੜੀ ਹੋਈ ਆ, ਉਹਨਾਂ ਸੰਤ ਮਹਾਤਮਾ ਜਨਾਂ ਦੀ ਸੰਗੇਣ ਸੰਗਤ ਹੋਰਨਾਂ ਜੀਵਾਂ ਦੇ ਚਿੱਤ ਨੂੰ ਵੀ ਨਿਰਮਲੰ ਪਵਿੱਤਰ ਕਰਦੀ ਹੈ।
ਚੰਦਨ ਚੰਦ ਨ ਸਰਦ ਰੁੱਤ, ਮੂਲ ਨ ਮਿਟਈ ਘਾਮ। ਸੰਸਾਰੀ ਜੀਵ ਭਾਵੇਂ ਸੰਸਾਰੀ ਲੋਕ ਭਾਵੇਂ ਚੰਦਨ ਚੰਦਰਮਾ ਨੂੰ ਤੇ ਸਰਦ ਠੰਡੀ ਰੁੱਤ ਨੂੰ ਸੀਤਲ ਕਹਿੰਦੇ ਹਨ, ਪਰ ਸੀਤਲ ਨਹੀਂ ਹਨ, ਕਿਉਂਕਿ ਚੰਦਨ ਨੂੰ ਰਗੜ ਕੇ ਲਗਾਉਣ ਨਾਲ, ਚੰਦਰਮਾ ਦੇ ਚੜ੍ਹਨ ਨਾਲ ਤੇ ਸਰਦ ਰੁੱਤ ਦੇ ਆਉਣ ਨਾਲ ਜੀਵਾਂ ਦੀ ਅਗਿਆਨ ਰੂਪੀ ਸੂਰਜ ਕਰਕੇ ਤ੍ਰਿਸ਼ਨਾ ਰੂਪੀ ਧੁੱਪ ਦੀ ਘਾਮ ਤਪਸ਼ ਕਦਾਚਿਤ ਵੀ ਮਿਟਦੀ ਨਹੀਂ ਹੈ। ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਪਰਮੇਸ਼ਰ ਦਾ ਨਾਮ ਜਪਣ ਵਾਲੇ ਪੁਰਖ ਦਾ ਹਿਰਦਾ ਸੀਤਲ ਠੰਡਾ ਹੁੰਦਾ ਹੈ, ਭਾਵ ਵਿਕਾਰਾਂ ਰੂਪੀ ਤਪਸ਼ ਮਿਟ ਜਾਂਦੀ ਹੈ। ਪੌੜੀ। ਚਰਨ ਕਮਲ ਕੀ ਓਟ ਉਧਰੇ ਸਗਲ ਜਨ। ਜਿਨ੍ਹਾਂ ਸੰਤ ਜਨਾਂ ਨੇ ਪਰਮੇਸ਼ਰ ਦੇ ਚਰਨਾਂ ਕਮਲਾਂ ਦੀ ਓਟ ਟੇਕ ਲਈ ਹੈ, ਉਹ ਸਾਰੇ ਸੰਤ ਜਨ ਹੀ ਸੰਸਾਰ ਸਮੁੰਦਰ ਤੋਂ ਉਧਰੇ ਤਰ ਗਏ ਹਨ। ਅਤੇ ਸੁਣ ਪ੍ਰਤਾਪ ਗੋਵਿੰਦ ਨਿਰਭਉ ਭਏ ਮਨ। ਗੋ ਪ੍ਰਿਥਵੀ ਦੀ ਵਿੰਦ ਰੱਖਿਆ ਕਰਨ ਵਾਲੇ ਗੋਬਿੰਦ ਪਰਮੇਸ਼ਰ ਦੇ ਪ੍ਰਤਾਪ ਨੂੰ ਸੁਣ ਕੇ ਮਨ ਕਰਕੇ ਨਿਰਭਉ ਨਿਡਰ ਹੋਏ ਹਨ। ਤੋਟ ਨ ਆਵੈ ਮੂਲ ਸੰਚਿਆ ਨਾਮ ਧਨ। ਪੁਨ੍ਹਾ ਜਿਨ੍ਹਾਂ ਸੰਤ ਜਨਾਂ ਨੇ ਅੰਮ੍ਰਿਤ ਨਾਮ ਰੂਪੀ ਧਨ ਨੂੰ ਸੰਚਿਆ ਇਕੱਠਾ ਕਰ ਲਿਆ ਹੈ, ਉਹਨਾਂ ਨੂੰ ਮੂਲ ਕਦਾਚਿਤ ਉੱਕਾ ਵੀ ਤੋਟ ਘਾਟਾ ਨਹੀਂ ਆਉਂਦਾ, ਭਾਵ ਨਹੀਂ ਪੈਂਦਾ। ਸੰਤ ਜਨਾ ਸਿਉ ਸੰਗ ਪਾਈਐ ਵੱਡੈ ਪੁੰਨ। ਇਹੋ ਜਿਹੇ ਸੰਤ ਸ਼ਾਂਤ ਆਤਮਾ ਵਾਲੇ ਜਨਾਂ ਪੁਰਖਾਂ ਦੀ ਸੰਗਤ ਦਾ ਨਾਲ ਸਾਥ ਵੱਡਿਆਂ ਪੁੰਨਾਂ ਭਾਵ ਨਿਸ਼ਕਾਮ ਕਰਮਾਂ ਕਰਕੇ ਪ੍ਰਾਪਤ ਹੁੰਦਾ ਤੇ ਪਾਈਦਾ ਹੈ। ਅਤੇ ਆਠ ਪਹਿਰ ਹਰ ਧਿਆਏ ਹਰ ਜਸ ਨਿਤ ਸੁਨ। ਉਹਨਾਂ ਸੰਤ ਜਨਾਂ ਦੀ ਸੰਗਤ ਵਿੱਚੋਂ ਹੀ ਇਹ ਉਪਦੇਸ਼ ਮਿਲਦਾ ਹੈ ਕਿ ਅੱਠੇ ਪਹਿਰ ਹਰੀ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕਰੋ ਤੇ ਨਿਤਾ ਪ੍ਰਤੀ ਹਰ ਪਰਮੇਸ਼ਰ ਦੇ ਜਸ ਕੀਰਤਨ ਨੂੰ ਸੁਣਿਆ ਕਰੋ, ਫੇਰ ਲਿਵ ਲੱਗੇਗੀ। ਵਾਹਿਗੁਰੂ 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 Waheguru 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 Waheguru. Waheguru ji ਕਾ khalsa, waheguru ਜੀ ਕੀ ਫਤਿਹ।